ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ। ਕੋਟਕਪੂਰੇ ਤੋਂ ਬਠਿੰਡੇ ਨੂੰ ਜਦੋਂ ਜਾਂਦੇ ਆ ਵਾਇਆ ਬਾਜਾਖਾਨਾ ਤਾਂ ਮੇਨ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਚਾਰ ਨਗ ਹੈ, ਤਿੰਨ ਝੋਟੀਆਂ ਤੇ ਇੱਕ ਕੱਟਾ ਬਾਈ ਹੋਰਾਂ ਨੇ ਖਰੀਦਿਆ। ਸੋ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਪਸ਼ੂ ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਉਹਦੀ ਤਸੱਲੀ ਕਰਨਾ, ਪਸ਼ੂ ਨੂੰ ਦੇਖਣਾ ਉਹ ਤੁਹਾਡਾ ਕੰਮ ਹੈ। ਆ ਕੇ ਆਪਦੀ ਸਮਝ ਨਾਲ ਪਸ਼ੂ ਖਰੀਦਿਆ ਕਰੋ। ਨੰਬਰ ਸਕਰੀਨ ਉੱਤੇ ਸਿੱਧਾ ਚੱਲਦਾ ਰਹਿੰਦਾ। ਆਓ ਸ਼ੁਰੂਆਤ ਕਰਦੇ ਹਾਂ। ਬਹੁਤ ਸੋਹਣੀ ਝੋਟੀ ਪਹਿਲੇ ਨੰਬਰ ਤੇ ਹੈ, ਇੱਥੋਂ ਸ਼ੁਰੂ ਕਰਾਂਗੇ। ਗੁਰਦਾਸ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਦਾਸ, ਚਾਰ ਨਗ ਅੱਜ ਆਪਣੇ ਕੋਲ?
ਹਾਂਜੀ, ਚਾਰ ਨਗ ਹੈ ਜੀ। ਇੱਕ ਕੱਟਾ ਹੈਗਾ 2 ਸਾਲਾਂ ਦਾ ਤੇ ਝੋਟੀਆਂ ਬਾਕੀ।
ਝੋਟੀ ਪਹਿਲੇ ਨੰਬਰ ਵਾਲੀ ਦੰਦੋਂ ਕਿਵੇਂ ਹੈ?
ਖੀਰੀ ਹੈ ਜੀ।
ਕੀ ਰੇਟ ਰਹੂਗਾ ਇਹਦਾ?
ਇਹ ਰੇਟ 42,000 ਰੁਪਏ ਜੀ।
ਖੋਲ ਲੈਣ ਦੋਸਤੋ, ਰੇਟ 42,000 ਹੈ, ਦੰਦੋਂ ਖੀਰੀ ਹੈ। ਅਸੀਂ ਆਪਦੀ ਵੀਡੀਓ 'ਚ ਸਿਰਫ ਇਹੀ ਦੱਸਦੇ ਹੁੰਦੇ ਆ, ਪਸ਼ੂ ਢਾਂਚੇ ਦੱਸਦੇ ਆ ਕਿਹੜੀ ਚੀਜ਼ ਕਿੱਦਾਂ ਦੀ ਬਣੂਗੀ। ਬਹੁਤਾ ਵੱਡਾ ਲੰਬਾ ਚੌੜਾ ਰਿਕਾਰਡ ਦੱਸ ਕੇ ਇੱਥੇ ਅਸੀਂ ਝੋਟੀਆਂ ਨਹੀਂ ਵੇਚਦੇ। ਲਗਭਗ ਇਹ ਡਿਟੇਲ ਤੁਸੀਂ ਸੁਣ ਲਈ ਹੈ। ਬਾਕੀ ਇਹਦਾ ਸਟਰਕਚਰ ਦੇਖੋ, ਸੋਹਣੇ ਢਾਂਚੇ ਦੀ ਹੈ, ਚੰਗਾ ਕੱਦ ਕਾਠ ਕਰੂਗੀ, ਵੱਡੀ ਮੱਝ ਬਣਨੀ ਹੈ। ਬਾਕੀ ਬਿਊਟੀ 'ਚ ਵੀ ਹੋਊਗੀ ਮੱਝ ਜਦੋਂ ਇਹ ਕਰਮ ਵਾਲੀ ਅੱਗੇ ਜਾ ਕੇ ਤਿਆਰ ਹੋਊਗੀ, ਦੁੱਧ ਤੇ ਆਊਗੀ। ਸਟਰਕਚਰ ਦੇਖੋ ਕੱਟੀ ਦਾ, ਚੰਗੀ ਲੰਬਾਈ, ਸੋਹਣਾ ਪਿੱਠ ਪੁੜਾ, ਸਿੰਗ ਕੁੰਡੇ ਕਰੂਗੀ, ਨਾਲ ਹੀ ਮੋੜੇ ਵੇ ਹੈ, ਸਟਰਕਚਰ ਬਹੁਤ ਚੰਗਾ ਹੈ। ਲੈ ਚੱਲ ਗੁਰਦਾਸ ਅੰਦਰ। 42,000 ਰੇਟ ਹੈ। ਜਿਹਨੂੰ ਜੱਚਦੀ ਹੈ ਤਾਂ ਕਾਲ ਤੁਸੀਂ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਲਗਾਤਾਰ ਹੀ ਚੱਲਦਾ ਰਹਿਣਾ, ਤੁਸੀਂ ਉਹਨੂੰ ਦੇਖ ਕੇ ਉਸ ਨੰਬਰ ਤੇ ਕਾਲ ਕਰੋ।
42,000 ਚੋਂ ਮਾਣ ਤਾਣ ਹੀ ਹੋਊਗਾ ਜੀ।
ਠੀਕ ਹੈ, ਮਾੜਾ ਥਣ ਦਿਖਾ ਦਈਏ ਇਹਦੇ, ਦਿਖਾ ਲਓ ਜੀ।
ਹਾਂ, ਨਹੀਂ ਨਹੀਂ, ਵਿਖਾਊਗੀ ਵਿਖਾਊ ਆ ਪੁੱਤ।
ਸੋ ਦੋਸਤੋ, ਥਣ ਸੋਹਣੇ ਹੈ, ਚਾਰ ਹੀ ਹੈ, ਉਹ ਤੁਸੀਂ ਦੇਖ ਲਿਓ।
ਬੋਲ ਸੀਲ ਸਰੀ ਬਹੁਤ ਆ, ਜਾਣੀ ਕਿ ਠੰਡੀ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਝੋਟੀ ਹੈ, ਇਹ ਦੰਦੋਂ ਕਿਵੇਂ?
ਹਾਂਜੀ, ਇਹ ਵੀ ਖੀਰੀ ਹੈ ਜੀ।
ਇਹਦਾ ਰੇਟ?
ਰੇਟ ਇਹਦਾ ਹੈਗਾ 34,000 ਰੁਪਇਆ।
ਤੋਰ ਦੇ ਜੀ। ਰੇਟ 34,000 ਹੈ, ਦੰਦੋਂ ਖੀਰੀ ਹੈ, ਥਣ ਚਾਰ ਹੀ ਦਿਸਦੇ ਆ ਤੁਹਾਨੂੰ, ਨੇੜੇ ਤੋਂ ਵੀ ਦਿਖਾ ਦੂੰਗਾ।
ਥਣ ਸਾਰੇ ਕੱਟੀਆਂ ਦੇ ਚਾਰ ਚਾਰ ਹੀ ਹੋਣਗੇ ਜਦੋਂ ਵੀ ਆਪਣੇ ਕੋਲ ਇੱਥੇ ਝੋਟੀਆਂ ਆਊਗੀਆਂ ਨਾ।
ਠੀਕ। ਸੋ ਸਿੰਗ ਬਿਲਕੁਲ ਹੀ ਕੁੰਡਾ, ਜਮਾ ਹੀ ਨਾਲ ਮੁੜਿਆ ਹੋਇਆ। ਇਹਦਾ ਰੇਟ 34,000। ਸਾਹਮਣੇ ਸੂਰਜ ਚੜ੍ਹਦਾ ਆਉਂਦਾ, ਉਹਦੇ ਕਰਕੇ ਕਿਤੇ ਕਿਤੇ ਲਸ਼ਕੋਰ ਜਿਹੜੀ ਉਦਾਂ ਦੀ ਪੈਂਦੀ ਹੈ। ਸਿੰਗ ਦੱਸੋ ਇਹਦਾ ਵੀ ਕੁੰਡਾ, ਢਾਂਚਾ ਇਹਦਾ ਵੀ ਤੁਹਾਡੇ ਸਾਹਮਣੇ ਕਲੀਅਰ ਹੈ। ਇਹਦਾ ਰੇਟ 34,000 ਹੈ। ਆਪਾਂ ਥਣ ਇਹਦੇ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ ਇੱਕ ਵਾਰ।
ਸੋ ਇਹਦੇ ਵੀ ਥਣ ਤੁਸੀਂ ਦੇਖ ਲਓ, ਇਸ ਤਰ੍ਹਾਂ ਦੀ ਸ਼ੇਪ ਹੈ। ਠੀਕ ਹੈ ਗੱਡਾ। ਇਹ ਤੋਂ ਅੱਗੇ ਜਿਹੜੀ ਕੱਟੀ ਪਈ, ਇਹ ਦੰਦੋਂ ਕਿਵੇਂ?
ਇਹ ਵੀ ਖੀਰੀ ਹੈ ਜੀ, ਤਿੰਨੇ ਝੋਟੀਆਂ ਖੀਰੀਆਂ ਆਪਣੀਆਂ।
ਇਹਦਾ ਰੇਟ?
ਇਹ ਰੇਟ ਆਪਾਂ 29,000 ਰੁਪਏ ਕਰਦੇ।
ਤੋਰੀਂ 29,000 ਦੋਸਤੋ, 30 ਤੋਂ ਇੱਕ ਘੱਟ ਇਹਦਾ ਰੇਟ ਬਾਈ ਨੇ ਰੱਖਿਆ। ਇਹ ਵੀ ਸਿੰਗ ਕੁੰਡਿਆਂ ਦੀ ਹੈ, ਨਾਲ ਹੀ ਸਿੰਗ ਮੁੜਿਆ ਹੋਇਆ ਇਹਦਾ। ਸੋ ਇਹ ਤਿੰਨ ਝੋਟੀਆਂ ਜਿਹੜੀਆਂ ਸੀਗੀਆਂ ਵਿਕਾਊ, 42 ਤੋਂ ਲੈ ਕੇ 29 ਤੋਂ ਲੈ ਕੇ 42,000 ਤੱਕ ਦੀ ਕੀਮਤ ਦੀਆਂ, ਅਲੱਗ-ਅਲੱਗ ਰੇਟ ਆ ਤੇ ਅਲੱਗ-ਅਲੱਗ ਹੀ ਤੁਹਾਨੂੰ ਦੱਸੇ ਗਏ ਆ। ਤੁਸੀਂ ਆਪਦੀ ਜਿੰਨੀ ਕੁ ਪੇਮੈਂਟ ਇਨਵੈਸਟ ਕਰ ਸਕਦੇ ਹੋ, ਉਹਦੇ ਹਿਸਾਬ ਤੇ ਪਸ਼ੂ ਪਸੰਦ ਕਰ ਲਿਓ। ਜਿਹੜਾ ਰੇਟ ਡਿਮਾਂਡ ਰੱਖੀ ਹੈ, ਥੋੜਾ ਬਹੁਤ ਇਹਦੇ ਚੋਂ ਮਾਣ ਤਾਨ ਹੋਊਗਾ, ਬਹੁਤਾ ਵੱਡਾ ਫਰਕ ਨਹੀਂ ਪਊਗਾ। ਥਣ ਇਹਦੇ ਵਿੱਚ ਆ ਰਹੀ ਹੈ।
ਜੇ ਕੋਈ ਤਿੰਨੇ ਝੋਟੀਆਂ ਇਕੱਠੀਆਂ ਵੀਰ ਲੈਣਾ ਚਾਹੁੰਦਾ ਹੋਵੇ ਤੇ ਆਪਾਂ 1 ਲੱਖ ਰੁਪਏ ਦੇ ਦੇ ਦੇਵਾਂਗੇ, 5-7 ਹਜ਼ਾਰ ਰੁਪਏ ਲੈਸ ਕਰਕੇ।
ਠੀਕ ਹੈ, ਤਿੰਨੇ 1 ਲੱਖ ਦੀਆਂ ਦੇ ਦੇਣਗੇ।
ਹਾਂਜੀ।
ਠੀਕ ਹੈ, ਸੋ ਦੋਸਤੋ ਤਿੰਨੇ 1 ਲੱਖ ਰੁਪਏ ਚ ਬਾਈ ਕਹਿੰਦਾ ਦੇ ਦੂੰਗਾ। ਰੇਟ ਤੁਸੀਂ ਟੋਟਲ ਲਾ ਲਿਓ ਵੀ ਡਿਮਾਂਡ ਕਿੰਨੀ ਬਣਦੀ ਹੈ। ਇੱਕ ਕੱਟਾ ਹੈਗਾ, ਦੰਦੋਂ ਕਿਵੇਂ ਇਹ?
ਇਹ ਖੀਰਾ ਹੈ ਜੀ, ਕੱਦ ਕੁੱਦ ਬਹੁਤ ਹੈ ਕੱਟੇ ਦਾ, ਵੇਖ ਲਓ, ਮੇਰੇ ਅੰਦਾਜ਼ਾ ਤੁਸੀਂ ਲਾ ਹੀ ਲਿਆ ਹੋਣਾਗਾ।
ਸਹੀ ਹੈ, ਠੀਕ ਹੈ।
ਹਾਂ।
ਅੱਛਾ, ਇਹਦਾ ਰੇਟ ਕੀ ਰੱਖਦਾ?
ਰੇਟ ਇਹਦਾ 38,000 ਰੁਪਏ ਹੈ ਜੀ, ਮਾਣ ਤਾਨ ਹੋ ਜਾਊਗਾ।
ਤੋਰ ਦੇ। ਰੇਟ 38,000 ਹੈ, ਇਹਦੇ ਚੋਂ ਥੋੜਾ ਬਹੁਤ ਮਾਣ ਤਾਨ ਹੋ ਜਾਊਗਾ, ਕੁਛ ਰੇਟ ਘਟ ਜਾਊਗਾ। ਬਾਕੀ ਕੱਟਾ ਤੁਸੀਂ ਆ ਕੇ ਦੇਖਣਾ ਹੋਊਗਾ। ਇਹਦੀ ਬਣਤਰ, ਇਹਦੇ ਅੰਗਾਂ ਪੈਰਾਂ ਤੋਂ ਕਿੱਦਾਂ ਤੁਹਾਨੂੰ ਲੱਗਦਾ ਹੈ? ਲਗਭਗ ਮੇਰੇ ਖਿਆਲ 'ਚ ਜੈਡ ਬਲੈਕ ਵਾਲੀ ਗੱਲ ਹੀ ਹੈ।
ਹਾਂਜੀ, ਜੈਡ ਬਲੈਕ ਹੀ ਹੈ ਜੀ, ਕੋਈ ਵਾਲ ਚਿੱਟਾ ਨਹੀਂਗਾ ਸਾਰੇ ਸਰੀਰ 'ਚ।
ਉਧਰ ਨੂੰ ਤੋਰੀਂ। ਥੋੜਾ ਮੱਖੀਆਂ ਜਿਹੜੀਆਂ ਬਹਿੰਦੀਆਂ ਰਹਿੰਦੀਆਂ, ਉਹਨੇ ਜ਼ਰੂਰ ਚਮੜੀ ਦੇ ਉੱਤੇ ਥੋੜਾ ਅਟੈਕ ਕੀਤਾ ਮੱਖੀ ਦਾ। ਸੋ ਬਣਾਵਟ ਇਹਦੇ ਪੁੜਿਆਂ ਦੀ ਤੁਸੀਂ ਦੇਖ ਲਓ। ਲਿਆ ਵਾਪਸ। ਸੋ ਇਹਦਾ ਰੇਟ 38,000 ਆ ਦੱਸੋ।
ਯਾਨੀ ਕਿ 2 ਕੁ ਮਹੀਨਿਆਂ ਨੂੰ ਇਹਨਾਂ ਲਾਉਣ ਲੱਗ ਜਾਣਾ ਜਾਣੀ।
ਸੋ ਮੀਟਿੰਗ ਕ੍ਰਾਸਿੰਗ ਸ਼ੁਰੂ ਕਰ ਦੂਗਾ 2 ਕੁ ਮਹੀਨਿਆਂ ਤੱਕ। ਇਹ ਦੋਸਤੋ ਅੱਜ ਦੀ ਵੀਡੀਓ ਦੇ ਤਿੰਨ ਚਾਰ ਨਗ ਸੀਗੇ, ਬਾਕੀ ਤੁਸੀਂ ਜਿਹੜਾ ਪਸ਼ੂ ਖਰੀਦਣਾ ਚਾਹੋ ਉਹਨੂੰ ਆ ਕੇ ਦੇਖ ਸਕਦੇ ਹੋ। ਧੰਨਵਾਦ।